ਕੀ ਕਿਰਕਸ ਆਨੋ ਸਾਰਾ ਸਭ ਯਾਤੂ ਆਈ ਸੀ ਕਿ ਤੇ ਅਸਾ ਆਪਣੇ ਮਾਮਾ ਜੀ ਨੂੰ ਇੱਥੋਂ ਲੈਣਾ ਸੀਗਾ ਕਿੱਥੋਂ ਕਿੱਥੇ ਕਿੱਥੋਂ ਕਿੱਥੇ ਜਾ ਰਹੇ ਸੀ ਕਿਵੇਂ ਅਲਪੂਗੇ ਤੋਂ ਆਈ ਸੀ ਤੇ ਹਰਿਆਣਾ ਜਾਣਾ ਸੀਗਾ ਇੱਥੋਂ ਮਾਮਾ ਜੀ ਨੂੰ ਲੈਣਾ ਸੀ ਇੱਕ ਮਾਮਾ ਛੱਡਣਾ ਆਏ ਸੀ ਤੇ ਇੱਕ ਨੇ ਚੜਨਾ ਸੀਗਾ ਅਸਾ ਸਾਈਡ ਤੇ ਖਲੋਤੇ ਸੀਗੇ ਤੇ ਆ ਟਰਾਲਾ ਮਗਰੋਂ ਆਇਆ ਇਹਦੇ ਕੋ ਬ੍ਰੇਕਾਂ ਨਹੀਂ ਲੱਗੀਆਂ ਅਸਾ ਰੋਕਦੇ ਵੀ ਰਹੇ ਐਨੂੰ ਹੱਥ ਦੇ ਕੇ ਤੇ ਰੁਕਿਆ ਨਹੀਂ ਸਾਡੇ ਉੱਤੇ ਆ ਕੇ ਚੜ ਗਿਆ ਸੁਣਿਆ ਮੌਤ ਵੀ ਹੋਈ ਕਿਸੇ ਦੀ ਹਾਂਜੀ ਦੋ ਡੈਡ ਹੋ ਗਏ ਸਾਡੇ ਮਾਮੇ ਜੀ ਦੋਨੋਂ ਡੈਡ ਹੋ ਗਏ ਨੇ ਕੀ ਨਾਮ ਸੀ ਉਹਨਾਂ ਦੇ ਕਿੱਥੋਂ ਆ ਰਹੇ ਸੀਗੇ ਕੀ ਫੰਕਸ਼ਨ ਟੈਂਡ ਕਰਕੇ ਆ ਰਹੇ ਸੀ ਉਹ ਵੀ ਆ ਟੈਂਡ ਕਰਕੇ ਆ ਰਹੇ ਸੀਗੇ ਜੀ ਕੀ ਨਾਮ ਹੈ ਮ੍ਰਿਤਕਾਂ ਦਾ ਕੁਲਦੀਪ ਸਿੰਘ ਦੂਜੇ ਦਿਨ ਸਰੂਪ ਸਿੰਘ ਕਿੱਥੋਂ ਦੇ ਰਹਿਣ ਵਾਲੇ ਸੀਗੇ ਇੱਕ ਤਾਂ ਬਾਲਦੀ ਦਾ ਸੀਗਾ ਸਰਸਾ ਬਾਲਦੀ ਤੇ ਦੂਜਾ ਇਥੋਂ ਗੁਰੂ ਸਾਹਿਬ ਦਾ ਇਸ ਤਰ੍ਹਾਂ ਵਾਪਰਿਆ ਜੀ ਕਿਨੇ ਚਾਹੋ ਹਾਂ ਸਾ ਜੀ ਅੰਡੇ ਦੇ ਉੱਪਰ ਬਹੁਤ ਨਜਾਇਜ਼ ਕੰਦੇ ਕੀਤੇ ਹੋਏ ਨੇ ਜਿਨ੍ਹਾਂ ਦੇ ਬਾਵਜੂਦ ਤਾਂ ਪਿਛਲੇ 2 ਮਹੀਨੇ ਪਹਿਲਾਂ ਮੇਰੇ ਨਾਲ ਵੀ ਲੜਾਈ ਹੋਈ ਸੀ ਸਾਡੇ ਉਧਰ ਚੰਗਾ ਰੋਡ ਤੇ ਦੁਕਾਨਾਂ ਦੇ ਉੱਪਰ ਕਦੇ ਕੀਤੇ ਹੋਏ ਸੀ ਜੇ ਉਹਨਾਂ ਨੂੰ ਤੇ ਆ ਪੁਲਿਸ ਬੁਲਾਈ ਪੁਲਿਸ ਨੂੰ ਵੀ ਜਦੋਂ ਚਲੇਗੇ ਤਾਂ ਫੇਰ ਉਹ ਸਮਾਨ ਰੱਖ ਲਿਆ ਉਲਟਾ ਸਾਡੇ ਗਾਲ ਵੀ ਪਏ ਹੁਣ ਅੱਜ ਇੱਥੇ ਹਾਸਾ ਹੋਇਆ ਜੀ ਦੁਕਾਨਾਂ 25 30 ਫੁੱਟ ਦੁਕਾਨ ਅੱਗੇ ਕੀਤੀ ਹੋਈ ਹੈ ਜੀ ਇਹチェ ਦੁਕਾਨਾਂਾਂ ਦੀ 10 ਫੁੱਟ ਦੀ ਹੈ 25 30 ਫੁੱਟ ਤੇ ਇਹਨਾਂ ਦਾ ਕਬਜ਼ਾ ਹੈ ਔਰ ਉੱਤੇ ਅੱਗੇ ਛਤਰੀਆਂ ਲਾ ਲੈਂਦੇ ਆ ਫਰੂਟ ਦਾ ਇਹਨਾਂ ਦਾ ਕੰਮ ਹੈ ਉਹ ਦੂਜੀ ਸਾਈਡ ਤੇ ਵੀ ਕਈ ਦੁਕਾਨਾਂ ਨੇ ਇਹ ਕਬਜ਼ੇ ਕਰਕੇ ਬੈਠੇ ਸੀ ਇੱਕ ਵਿਚਾਰੇ ਕੋਈ ਚੰਗੇ ਸੀ ਪਰਿਵਾਰ ਸੀ ਸਾਰਾ ਉਹਨਾਂ ਦਾ ਛੋਟਾ ਆ ਕੀ ਖੜਾ ਸੀ ਜਿਹੜਾ ਡਰਾਈਵਰ ਨੂੰ ਦੱਸਿਆ ਹੀ ਨਹੀਂ ਸਹੀ ਗੱਲ ਹੈ ਇਹਦੇ ਕਰਕੇ ਐਡਾ ਵੱਡਾ ਹਾਸਾ ਆਇਆ ਇੱਕੋ ਪਰਿਵਾਰ ਦੇ ਦੋ ਸੱਕੇ ਭਰਾ ਅੱਜ ਮਰ ਗਏ ਉਹਦਾ ਜ਼ਿੰਮੇਵਾਰ ਕੌਣ ਹੈ ਸੋਸੀ ਪ੍ਰਸ਼ਾਸਨ ਨੂੰ ਅੱਗੇ ਵੀ ਪੀਡਬਲੂਡੀ ਨੂੰ ਵੀ ਦਰਖਾਸਤ ਦੇ ਦਿੱਚਿਆ ਔਰ ਫੋਟੋਸ ਤੇਜ ਵੀ ਦੇ ਦਿੱਤੇ ਦੁਬਾਰਾ ਪੰਚਾਇਤ ਨੂੰ ਫਿਰ ਦਰਖਾਸਤ ਦਿੱਤੀ ਜਾਏਗੀ ਐਸਐਸਓ ਸਾਹਿਬ ਆਏ ਸੀ ਉਹ ਕਹਿੰਦੇ ਵੀ ਦੁਬਾਰਾ ਦਰਖਾਸਤ ਦਿਓ ਤੇ ਅਸੀਂ ਸਾਰੇ ਨਜ਼ਰਅੰਦ ਕਰ ਦੇਵਾਂਗੇ ਜੇ ਨਹੀਂ ਹਟਣਗੇ ਤਾਂ ਅਸੀਂ ਸਾਰੇ ਪਿੰਡ ਵਾਸੀ ਇੱਥੇ ਕੱਲ ਜਾਂ ਪਰਸੋ ਤੱਕ ਵੇਟ ਕਰਾਂਗੇ ਉਸ ਤੋਂ ਬਾਅਦ ਅਸੀਂ ਇੱਥੇ ਵੱਡਾ ਕਰਨਾ ਦੇਵਾਂਗੇ ਹੋਈ ਤੇ ਕਿੰਦੀ ਕਿੰਦੀ ਹੋਈ ਤੇ ਕੀ ਨੁਕਸਾਨ ਹੋਇਆ ਜੀ ਇਹ ਜੀ ਇੱਕ ਪਰਿਵਾਰ ਅੱਜ ਅਲਫੋ ਕੇ ਮੈਰਿਜ ਅਟੈਂਡ ਕਰਕੇ ਆਪਣੇ ਘਰ ਜਾ ਰਿਹਾ ਸੀ ਤੇ ਆ ਇੱਥੇ ਬੋਲੂ ਕੇ ਮੋੜ ਪਿਛੋਕੜ ਦਾ ਟਰੱਕ ਵਾਲੇ ਨੇ ਉਹਨੂੰ ਹਿੱਟ ਕੀਤਾ ਜਿਹਦੇ ਕਰਕੇ ਦੋ ਲੋਕਾਂ ਦੀ ਮੌਤ ਹੋ ਗਈ ਆ ਦੋ ਤਿੰਨ ਜ਼ਖਮੀ ਹੋ ਗਿਆ ਪਰਿਵਾਰ ਦੇ ਮੈਂਬਰ ਤੇ ਜੋ ਜੇਰੇ ਇਲਾਜ ਹਨ ਡੈੱਡ ਬੋਡੀਆਂ ਨੂੰ ਮਾਰਚਰੀ ਚ ਲਵਾ ਦਿੱਤਾ ਗਿਆ ਤੇ ਮਦਈਆਂ ਦੇ ਬਿਆਨਾਂ ਤੇ ਐਫ ਆਰ ਦਰਜ ਕਰਕੇ ਤੇ ਦੋਸ਼ੀ ਨੂੰ ਟ੍ਰੇਸ ਕਰਕੇ ਜੇਲ੍ਹ ਭੇਜਿਆ ਜਾਏਗਾ ਟਰੱਕ ਤਾਲ ਕੇ ਰਿਫਰ ਕਰ ਲਿਆ ਗਿਆ ਜੀ ਟਰੱਕ ਨੂੰ ਕਬਜ਼ੇ ਚ ਲੈ ਲਿਆ ਜੀ ਦੋਸ਼ੀ ਟ੍ਰੇਸ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ